ਦੀ ਹੈਗੀ ਹੈ ਜੀ, ਸਾਨੂੰ ਫੋਨ ਕਰੋ ਤੁਸੀਂ, ਠੀਕ ਹੈ ਜੀ। ਤੁਹਾਡੇ ਘਰੋਂ ਮੁੰਡਾ ਗੱਡੀ ਪਿਕ ਕਰਕੇ ਲੈ ਕੇ ਜਾਊਗਾ, ਤੁਹਾਡੀ ਜੋ ਸਰਵਿਸ ਹੋਊਗੀ ਉਹ ਪ੍ਰੋਵਾਈਡ ਕਰਵਾ ਕੇ then ਤੁਹਾਡੀ ਸੇਫਲੀ ਗੱਡੀ ਘਰੇ ਵੀ ਪਹੁੰਚਾਈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਲਾਈਵ eighteen news ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਤੁਸੀਂ ਦੇਖੋਗੇ ਕਾਰ ਵਾਸ਼। ਹੁਣ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਆਪਣੇ ਸ਼ਹਿਰ Khanna ਵਿੱਚ ਖੁੱਲ੍ਹ ਗਿਆ ਹੈ, ਜਿੱਥੇ ਨਵੀਂ ਤਕਨੀਕੀ ਦੇ ਨਾਲ ਤੁਸੀਂ ਕਾਰ ਵਾਸ਼ ਕਰਵਾ ਸਕਦੇ ਹੋ। ਸਭ ਤੋਂ ਘੱਟ ਰੇਟਾਂ ਵਿੱਚ। Khanna G T road, K F C ਸੈਂਟਰਲ ਹੱਬ, ਜੀ ਟੀ ਰੋਡ, Khanna।
Paramvir Singh Rosha. Basically ਜੀ ਅਸੀਂ ਮਤਲਬ ਉਧਰ ਚੰਡੀਗੜ੍ਹ, ਲੁਧਿਆਣੇ, ਪਟਿਆਲਾ ਸਾਈਡ ਦੇਖਦੇ ਹੁੰਦੇ ਸੀ, ਕਾਫੀ ਇਸ ਚੀਜ਼ ਦਾ ਕਰੇਜ਼ ਹੈ। ਆਪਣੇ ਲੋਕਲ ਜਗ੍ਹਾ ਸੀਗਾ ਨਹੀਂ ਖੰਨੇ ਦੇ ਵਿੱਚ ਜੀ, ਤਾਂ ਕਰਕੇ ਇੱਕ ਕਨਸੈਪਟ ਕੱਢਿਆ ਕਿ ਇੱਥੇ ਜਿਹੜੇ ਲੋਕਾਂ ਨੂੰ ਦੂਰ ਜਾਣਾ ਪੈਂਦਾ ਤਾਂ ਉਹਨਾਂ ਦਾ ਉਹਨਾਂ ਲਈ ਇਹ ਚੀਜ਼ ਆਪਾਂ ਖੋਲ੍ਹੀ ਹੈ ਖੰਨੇ ਦੇ ਵਿੱਚ। ਹਾਂਜੀ, ਪਿਕ ਐਂਡ ਡ੍ਰੌਪ ਦੀ ਹੈਗੀ ਹੈ ਜੀ, ਸਾਨੂੰ ਫੋਨ ਕਰੋ ਤੁਸੀਂ, ਠੀਕ ਹੈ ਜੀ।
ਜਿਹੜਾ ਚੱਲ ਰਿਹਾ ਹੈ,
ਤੁਹਾਡੇ ਘਰੋਂ ਮੁੰਡਾ ਗੱਡੀ ਪਿਕ ਕਰਕੇ ਲੈ ਕੇ ਜਾਊਗਾ, ਤੁਹਾਡੀ ਜੋ ਸਰਵਿਸ ਹੋਊਗੀ ਉਹ ਪ੍ਰੋਵਾਈਡ ਕਰਵਾ ਕੇ then ਤੁਹਾਡੀ ਸੇਫਲੀ ਗੱਡੀ ਘਰੇ ਵੀ ਪਹੁੰਚਾਈ ਜਾਊਗੀ।
ਹੈਂਡ ਵਾਸ਼ ਕਰਦੇ ਹੋ ਜਾਂ ਕੋਈ ਮ- ਆਧੁਨਿਕ ਮਸ਼ੀਨਾਂ ਕੁਛ?
ਮਸ਼ੀਨਸ ਨੇ ਜੀ ਆਪਣੇ ਕੋਲ, ਠੀਕ ਹੈ। ਬੇਸਿਕਲੀ ਜੀ ਜ਼ਿਆਦਾ ਕੰਮ ਵਧੀਆ ਤਰੀਕੇ ਨਾਲ ਤਾਂ ਮਸ਼ੀਨਸ ਘੱਟ, ਮੇਰੇ ਹਿਸਾਬ ਨਾਲ ਹੈਂਡਲੀ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਸਕਦਾ।
ਅੱਜ ਕੱਲ੍ਹ ਜੀ
ਵਾਸ਼ ਸਾਰਾ ਹੈ ਜੀ ਆਪਣੇ ਕੋਲ, ਫੋਮ ਵਾਸ਼, ਠੀਕ ਹੈ ਜੀ, ਕੈਮੀਕਲ ਕਲੀਨਿੰਗ ਹੋ ਗਈ, ਅੰਦਰੋਂ ਡਿਟੇਲਿੰਗ ਹੋ ਗਈ ਜੀ, ਠੀਕ ਹੈ। ਬਾਕੀ ਆਪਣਾ ਪੀਪੀਐਫਸ ਹੋ ਗਏ, ਕੋਟਿੰਗਸ ਹੋ ਗਈਆਂ, ਸਾਰਾ ਕੁਛ ਹੈ ਜੀ ਆਪਣਾ।
ਕੀ
ਜੀ ਹੁਣ ਆਫਰ ਪ੍ਰਾਈਸ ਹੈਗਾ ਜੀ, ਆਪਾਂ ਨੌ ਹਜ਼ਾਰ ਦੇ ਵਿੱਚ ਕੋਟਿੰਗ ਸਟਾਰਟ ਕੀਤੀ ਹੈ ਜੀ, ਜਿਹਦੀ ਇੱਕ ਸਾਲ ਦੀ ਗਾਰੰਟੀ ਹੈ, ਠੀਕ ਹੈ ਜੀ। ਆਪਣਾ ਤਿੰਨ ਸੌ ਰੁਪਏ ਦੇ ਵਿੱਚ ਵਾਸ਼ਿੰਗ ਹੈ ਜੀ, ਤੇ ਬਾਕੀ ਆਪਣਾ ਪੀਪੀਐਫ ਦਾ ਰੇਟ ਹੈਗਾ ਜੀ ਪਚਵੰਜਾ ਹਜ਼ਾਰ, ਛੇ ਸਾਲ ਦੀ ਵਾਰੰਟੀ ਦੀ, ਜਿਹਦੇ ਵਿੱਚ ਅਸੀਂ ਤੁਹਾਨੂੰ ਤਿੰਨ ਹਜ਼ਾਰ ਤੱਕ ਦਾ ਤੇਲ ਵੀ ਪਵਾ ਕੇ ਦੇਵਾਂਗੇ ਆਪਣੇ ਵੱਲੋਂ।
ਦੁਬਾਰਾ ਚ ਇੱਕ ਵਾਰ ਰਿਪੀਟ ਕਰਿਓ, ਕਿਹੜੀ ਕਿਹੜੀ ਆਈਟਮ ਜਿਹੜੀ ਹੈ ਕਰ ਰਹੇ ਹੋ?
ਸਾਡੇ ਕੋਲ ਜੀ ਪੀਪੀਐਫ ਹੈ ਜੀ, ਜਿਹਦੇ ਅਸੀਂ ਪਚਵੰਜਾ ਹਜ਼ਾਰ ਦੀ ਹੈਗੀ ਹੈ।
ਪੀਪੀਐਫ ਦੇ ਵਿੱਚ ਕਿਆ ਕਿਆ ਆ ਜਾਂਦਾ ਹੈ?
ਪੇਂਟ ਪ੍ਰੋਟੈਕਸ਼ਨ ਫਿਲਮ ਹੁੰਦੀ ਹੈ ਜੀ, ਬੇਸਿਕਲੀ ਰੋਲ ਹੁੰਦਾ ਤੁਹਾਡੀ ਗੱਡੀ ਉੱਤੇ ਲਵਾਇਆ ਜਾਂਦਾ, ਜਿਹਦੇ ਨਾਲ ਤੁਹਾਡੀ ਗੱਡੀ ਸਕ੍ਰੈਚ ਤੋਂ, ਡਸਟ ਤੋਂ, ਜਾਂ ਗੱਡੀ ਲੱਗਦੀ ਵੀ ਹੈ, ਐਕਸੀਡੈਂਟ ਵੀ ਹੁੰਦਾ ਤਾਂ ਉਹ ਆਪਣੇ ਉੱਤੇ ਅਬਜ਼ੌਰਬ ਕਰਦੇ, ਸ਼ੀਟ ਹੁੰਦੀ ਹੈ ਇੱਕ ਸੌ ਨੱਬੇ ਮਾਈਕਰੋਨਸ ਦੀ, ਉਹ ਬੇਸਿਕਲੀ ਆਪਣੇ ਉੱਤੇ ਅਬਜ਼ੌਰਬ ਕਰ ਦਿੰਦੀ ਹੈ, ਪੇਂਟ ਨਵੇਂ ਵਰਗਾ ਆਪਣਾ ਅੰਦਰ ਰੱਖਦੀ ਹੈ ਤੇ ਗੱਡੀ ਖਰਾਬ ਨਹੀਂ ਹੁੰਦੀ ਹੈਗੀ ਉਹਦੇ ਨਾਲ।
ਹੂੰ ਦੂਸਰਾ ਕਿਹੜਾ ਹੁੰਦਾ?
ਫਸਟ ਆਲ। ਤੇ ਦੂਜਾ ਹੈਗੀ ਹੈ ਜੀ ਆਪਣੀ ਕੋਟਿੰਗ। ਕੋਟਿੰਗਸ, ਹਾਂਜੀ, ਕੋਟਿੰਗ ਬੇਸਿਕਲੀ ਜੀ ਇੱਕ ਲੇਅਰ ਹੁੰਦੀ ਹੈ, ਠੀਕ ਹੈ, ਜਿਵੇਂ ਨੌਂ ਐਚ ਦਸ ਐਚ ਮੋਟੀ ਲੇਅਰ ਹੁੰਦੀ ਹੈ, ਜਿਸ ਨਾਲ ਆਪਣੇ ਗੱਡੀ ਤੋਂ ਸਕ੍ਰੈਚ ਵਗੈਰਾ, ਡਸਟ ਵਗੈਰਾ ਉਹ ਨਹੀਂ ਮਤਲਬ ਆਉਂਦੀ ਹੈਗੀ।
ਇਹ ਕੀ ਚੀਜ਼ ਹੈ? ਕੋਟਿੰਗ ਕਿਆ ਚੀਜ਼ ਹੈ? ਕਿੰਨਾ ਚਿਰ ਚ ਤਿਆਰ ਹੋ ਜਾਂਦੀ ਹੈ ਜਿਹੜੀ ਜਿਹੜੀ ਹੈ?
ਇਹ ਬੇਸਿਕਲੀ ਜੀ ਇਹਦਾ ਲੱਗ ਜਾਂਦਾ ਪੰਜ ਤੋਂ ਛੇ ਘੰਟੇ ਲੱਗ ਜਾਂਦੇ ਆ ਜੀ ਇੱਕ ਗੱਡੀ ਨੂੰ ਵਧੀਆ ਤਰੀਕੇ ਨਾਲ ਡਿਟੇਲਿੰਗ ਵਗੈਰਾ ਕਰਨ ਨੂੰ।
ਤੇ ਜਿਹੜੀ ਵਾਸ਼ ਦਾ ਕਰਦੇ ਹੋ, ਇਹ ਕਿੰਨਾ ਚਿਰ ਚ?
ਅੱਧੇ ਘੰਟੇ ਦੇ ਵਿੱਚ ਜੀ, ਮਤਲਬ ਵਧੀਆ, ਮਤਲਬ ਤੀਹ ਤੋਂ ਚਾਲੀ ਮਿੰਟ ਦੇ ਵਿੱਚ ਅਸੀਂ ਟਾਈਮ ਪੀਰੀਅਡ ਲੈਂਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪਬਲਿਕ ਆਪਣੇ ਖੰਨੇ ਸ਼ਹਿਰ ਦੀ ਹੈ? ਇਹ ਗੱਲ ਕਰਦੇ
ਬਸ ਆਹੀ ਹੈ ਜੀ, ਇੱਕ ਵਾਰ ਵਿਜ਼ਿਟ ਕਰਕੇ ਜਾਓ, ਦੇਖੋ, ਤੁਹਾਨੂੰ ਸਮਝ ਆਉਂਦੀ ਹੈ ਚੀਜ਼, ਕੰਪੇਅਰ ਕਰੋ ਤੁਸੀਂ ਰੇਟਸ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਤੋਂ, ਤੁਹਾਨੂੰ ਉਹ ਤੋਂ ਨਾਲੋਂ ਬੈਸਟ ਸਰਵਿਸ ਪ੍ਰੋਵਾਈਡ ਕਰਾਂਗੇ। ਤੇ ਇੱਕ ਵਾਰ ਪਲੀਜ਼ ਸਾਰੇ ਵਿਜ਼ਿਟ ਕਰਕੇ ਜਾਇਓ।
ਤੁਹਾਡੇ ਨਾਲ ਕੰਸਰਨ ਕਰਨਾ ਹੋਵੇ, ਫਿਰ ਤੁਹਾਡਾ ਮੋਬਾਈਲ ਨੰਬਰ ਕਿਆ ਹੈ?
ਸਾਡਾ ਮੋਬਾਈਲ ਨੰਬਰ ਹੈਗਾ ਜੀ nine eight seven two six triple zero double one, ਡਿਟੇਲਿੰਗ ਡਾਇਨਾਮਿਕਸ ਦੇ ਨਾਮ ਤੋਂ ਹੈਗਾ ਜੀ।
Thank you.
Thank you ਜੀ।
ਦੇਖੋ ਜੀ, ਬੱਚਿਆਂ ਦਾ ਆਪਣੇ ਸੋਚ ਹੈ, ਅੱਜ ਦੇ ਜ਼ਮਾਨੇ ਦੇ ਯੁੱਗ ਦੀ ਇਹ ਬੜੀ ਲੋੜ ਹੈ। ਇਸ ਕਰਕੇ ਜਿਹੜਾ ਕੁਛ ਬੱਚਿਆਂ ਨੇ ਸੋਚਿਆ, ਇਹ ਕੰਮ ਅਸੀਂ ਤਾਂ ਪਰਮਾਤਮਾ ਅੱਗੇ ਬੇਨਤੀ ਓ ਕਰ ਸਕਦੇ ਹਾਂ ਵੀ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਬੱਚੇ ਅਤੇ ਲੋਕਾਂ ਨੂੰ ਚੰਗੀ ਸਰਵਿਸ ਦੇਣ ਅਤੇ ਜਿਸ ਸਰਵਿਸ ਦੇ ਕਾਰਨ ਲੋਕ ਇਹਨਾਂ ਦੇ ਕੋਲ ਆਉਣ ਅਤੇ ਕੰਮ ਕਰਾਉਣ।